Nagar Council ਵੱਲੋਂ ਕੂੜੇ ਦੇ ਡੰਪ ਵਾਲੀ ਜਗ੍ਹਾ ਤੇ Payment ਨਾ ਦੇਣ ਕਾਰਨ Kisan Union ਵੱਲੋਂ ਕੂੜਾ ਸੁੱਟਣ ਤੋਂ ਰੋਕਿਆ ਹੈ। ਤਰਲੋਚਨ ਸਿੰਘ ਪੁੱਤਰ ਚਾਨਣ ਸਿੰਘ ਪਿੰਡ ਬਡਰੁੱਖਾਂ ਨੇ ਦੋ ਏਕੜ ਆਪਣੀ ਵਾਹੀਯੋਗ ਜ਼ਮੀਨ ਸ਼ਹਿਰ ਦਾ ਕੂੜਾ ਕਰਕਟ ਸੁੱਟਣ ਵਾਸਤੇ ਠੇਕੇ ਤੇ ਦਿੱਤੀ ਸੀ। ਪ੍ਰਸ਼ਾਸਨ ਵੱਲੋਂ ਨਵੀਂ ਜਗ੍ਹਾ ਲੈ ਕੇ ਕੂੜਾ ਸੁੱਟਣਾ ਸ਼ੁਰੂ ਕਰ ਦਿੱਤਾ, ਪਰ ਮੇਰੀ Payment ਨਾ ਹੋਣ ਕਰਕੇ ਮੈਨੂੰ Kisan Union ਦਾ ਸਾਥ ਲੈਣਾ ਪਿਆ ਹੈ। ਉਸੇ ਜਗ੍ਹਾ ਤੇ ਕਿਸਾਨ ਜਥੇਬੰਦੀਆਂ ਦੀ ਸਹਾਇਤਾ ਨਾਲ ਅਸੀਂ ਮੋਰਚਾ ਲਗਾ ਦਿੱਤਾ।
ਇਹ ਸਾਡਾ ਜੀ ਮਸਲਾ ਜਿਹੜਾ, ਇਹ ਸਾਡੇ ਇੱਕ ਪਿੰਡ ਦਾ ਕਿਸਾਨ ਆ ਤਰਲੋਚਨ ਸਿੰਘ, ਉਹਦੀ ਦੋ ਕਾਫੀ ਸਾਲਾਂ ਦੀ ਜ਼ਮੀਨ ਦਿੱਤੀ ਹੋਈ ਆ, ਪੰਜ ਸੱਤ ਸਾਲ ਤੋਂ ਉਹਦੇ ਖੇਤ 'ਚ ਕੂੜਾ ਗਿਰਦਾ ਹੈਗਾ। ਉਦੋਂ ਬਾਅਦ ਇੱਕ ਹੋਰ ਕਿਸਾਨ ਦੇ ਡਿੱਗਣ ਲੱਗ ਗਈ, ਉਦੋਂ ਬਾਅਦ ਉਹ ਡੰਪ ਬੰਦ ਹੋ ਗਿਆ। ਉਦੋਂ ਬਾਅਦ ਫਿਰ ਇਹਨਾਂ ਨਾਲ ਹੀ ਠੇਕਾ ਕਰ ਲਿਆ ਉਹਨਾਂ ਨੇ। ਇਹਨਾਂ ਨੇ ਠੇਕਾ ਕਰਨ ਤੋਂ ਬਾਅਦ ਹੁਣ ਜਦੋਂ ਮਿਆਦ ਪੂਰੀ ਹੋ ਗਈ ਠੇਕੇ ਦੀ, ਇਹਨਾਂ ਨੇ ਡੰਪ ਨਵਾਂ ਲੈ ਲਿਆ, ਲਾ ਨਾਲ ਹੀ ਆ ਫੈਕਟਰੀ ਦੇ ਬੈਕ ਸਾਈਡ। ਉਹ ਨਵਾਂ ਡੰਪ ਲੈ ਲਿਆ। ਜਦੋਂ ਨਵੇਂ ਡੰਪ ਤੇ ਕੂੜਾ ਸੁੱਟਣ ਲੱਗ ਗਏ, ਜਿਹੜੀ ਤਰਲੋਚਨ ਸਿੰਘ ਦੀ ਜ਼ਮੀਨ ਤੀ ਨਾ ਤਾਂ ਉਹ ਵਿਹਲੀ ਕਰੀ ਹੈ, ਸਾਲ ਭਰ ਹੋ ਗਿਆ ਉੱਥੇ ਵਾਧੂ ਕੂੜਾ ਪਏ ਨੂੰ। ਉਹ ਸਾਲ ਦਾ ਮਸ਼ੀਨਾਂ ਪਈਆਂ ਨੇ ਉੱਥੇ ਉਹਨਾਂ ਦੀਆਂ ਵਿੱਚ, ਤੇ ਉਹਨਾਂ ਟਰਾਂਸਫਾਰਮ ਸਾਰਾ ਸਮਾਨ ਉੱਥੇ ਪਿਆ। ਉਹ ਇਸ ਤਰ੍ਹਾਂ ਜਾਣੀ ਕਿ ਹੱਥ ਖੜੇ ਕਰ ਗਈ ਕਮੇਟੀ Sangrur Nagar Council ਵਾਲਾ ਹੀ। ਉਹ ਕਹਿੰਦਾ ਵੀ ਅਸੀਂ ਤੁਹਾਡਾ ਕੁਛ ਨਹੀਂ ਦੇਣਾ। ਅਸੀਂ ਉਹਨਾਂ ਨੂੰ ਇਹ ਮੰਗ ਕਰੀ ਤੀ, ਲਿਖਤੀ ਰੂਪ 'ਚ ਵੀ ਐਸਡੀਐਮ ਸਾਹਿਬ ਨੂੰ ਮਿਲਿਆ ਸੀ, ਲਿਖਤੀ ਰੂਪ 'ਚ ਵੀ ਦਿੱਤਾ ਵੀ ਸਾਡਾ ਜਿਹੜਾ ਠੇਕਾ ਖੜਾ ਜ਼ਮੀਨ ਦਾ ਛੇ ਲੱਖ ਰੁਪਇਆ ਕਿਸਾਨ ਦਾ ਇੱਕ ਤਾਂ ਉਹ ਦਿਓ ਸਾਲ ਭਰ ਦਾ, ਤਿੰਨ ਲੱਖ ਰੁਪਇਆ ਕਿੱਲੇ ਦਾ ਕਰਿਆ ਸੀ, ਕਿੱਲੇ ਬਲਕਿ ਤਿੰਨ ਨੇ, ਇਹਦਾ ਦੋ ਲਿਖੇ ਹੋਏ ਨੇ ਵਿੱਚ, ਉਹ ਦੋ ਕਿੱਲਿਆਂ ਦਾ ਠੇਕਾ ਛੇ ਲੱਖ ਰੁਪਏ ਬਣਦਾ ਵੀ ਉਹ ਦਿੱਤਾ ਜਾਵੇ। ਆਉਣ ਵਾਲੀ ਫਸਲ ਵਾਸਤੇ ਵੀ ਜ਼ਮੀਨ ਵਿਹਲੀ ਕਰਕੇ ਅਗਲੀ ਫਸਲ ਬੀਜਦੀ ਕਰਾਈ ਜਾਵੇ। ਹੁਣ ਜੀਰੀ ਦੀ ਦਾ ਟਾਈਮ ਲੰਘ ਗਿਆ, ਜੀ ਤਾਂ ਲੱਗਣੀ ਨਹੀਂ ਹੁਣ ਹਜੇ ਉਹਦੇ ਵਿੱਚ, ਜਿਸ ਕਰਕੇ ਸਾਡਾ ਇਹੀ ਰੌਲਾ ਵੀ ਉਹ ਸਾਡੀ ਗੱਲ ਨਹੀਂ ਮੰਨ ਰਹੇ, ਨਾ ਸਾਨੂੰ ਠੇਕਾ ਦੇ ਰਹੇ ਨੇ, ਨਾ ਸਾਡੀ ਉਹ ਜ਼ਮੀਨ ਵਿਹਲੀ ਕਰ ਰਹੇ ਨੇ। ਇਹ ਕਿਸਾਨ ਸਾਡੇ ਕੋਲੇ ਕਾਫੀ ਟਾਈਮ ਤੋਂ ਗੇੜੇ ਮਾਰ ਰਿਹਾ ਸੀਗਾ, ਸਾਨੂੰ ਸਮਾਂ ਨਹੀਂ ਲੱਗਿਆ, ਸੰਭੂ ਮੋਰਚਾ ਚੱਲਦੇ ਕਰਕੇ ਅਸੀਂ ਉਧਰ ਵੀ ਉਲਝੇ ਹੋਏ ਸੀ, ਜੀਰੀ ਦਾ ਸੀਜ਼ਨ ਆ ਗਿਆ ਵਿੱਚ। ਹੁਣ ਅਸੀਂ ਉਹਨਾਂ ਨੂੰ ਜਦੋਂ ਸਾਡੇ ਨਾਲ ਕੋਈ ਗੱਲਬਾਤ ਨਾ ਕਾਇਮ ਕੀਤੀ ਤਾਂ ਫਿਰ ਅਸੀਂ ਨੇ ਇਹ ਅੱਕ ਕੇ ਜਿਹੜਾ ਡੰਪ ਨੂੰ ਨਵੇਂ ਨੂੰ ਰਸਤਾ ਜਾਂਦਾ, ਇਹ ਸਾਡੇ ਪਿੰਡ ਦੀ ਰਸਤਾ ਹੈ, ਇਹ ਰਸਤਾ ਬੰਦ ਕਰਕੇ ਡੰਪ ਦਾ ਅਸੀਂ ਨੇ ਉਹਨਾਂ ਦਾ ਇੱਥੇ ਰੋਕਤਾ, ਉਹਨਾਂ ਦਾ ਅਸੀਂ ਵਿਰੋਧ ਕਰ ਰਹੇ ਹਾਂ ਵੀ ਜਿੰਨਾ ਚਿਰ ਸਾਡਾ ਉਧਰਲਾ।
ਇਹ ਨਵੇਂ ਡੰਪ ਦਾ ਰਸਤਾ ਕਿੰਨੇ ਦਿਨਾਂ ਤੋਂ ਰੋਕ ਰੱਖਿਆ ਤੁਸੀਂ?
ਇਹ ਅਸੀਂ ਤੇਰਾਂ ਤਰੀਕ ਤੋਂ ਰੋਕਿਆ ਹੈ ਜੀ, ਤੇਰਾਂ ਅਗਸਤ।
ਇਹ ਦਿਨ ਰਾਤ ਚੱਲਦਾ ਤੁਹਾਡਾ ਮੋਰਚਾ
ਇਹ ਦਿਨ ਰਾਤ ਦਾ ਪੱਕਾ ਹੀ, ਰਾਤ ਨੂੰ ਵੀ ਰਾਖੀ ਰੱਖਦੇ ਹਾਂ। ਤੇ ਜਿਹੜਾ ਇਹ ਈਓ ਹੈਗਾ ਜਾਂ ਇਹ ਕਮੇਟੀ Nagar Council Sangrur, ਇਹਨਾਂ ਨੇ ਪਹਿਲਾਂ ਜਿਹੜੇ ਰਣਧੀਰ ਸਿੰਘ ਕਿਸਾਨ ਦੇ ਵਿੱਚ ਖੇਤ ਵਿੱਚ ਕੂੜਾ ਸਿੱਟਿਆ ਸੀ, ਉਹਨੂੰ ਵੀ ਛੇ ਲੱਖ ਰੁਪਏ ਮੁੱਕਰੇ ਸੀ। ਉਹ ਵੀ ਉਸ ਟਾਈਮ ਅਸੀਂ ਧਰਨਾ ਲਾ ਕੇ ਇਸੇ ਤਰ੍ਹਾਂ ਦਰੀ ਦੇ ਉਰੇ ਚੈੱਕ ਮੰਗਵਾਇਆ ਸੀਗਾ, ਤੇ ਉਹ ਸਾਨੂੰ ਨਾ ਚੈੱਕ ਦੀ ਗੱਲ ਕਰ ਰਹੇ ਨੇ ਹਜੇ, ਹਜੇ ਉਹ ਤਾਂ ਕਹਿੰਦੇ ਸਾਡਾ ਦੇਣਾ ਕੁਛ ਨਹੀਂ।
ਕਿਤੇ?
ਇਹ ਵੀਰੇ ਉੱਨੀ ਤੋਂ ਦਿੱਤੀ ਸੀਗੀ, ਤੇਈ ਤੱਕ ਸੀਗੀ।
ਤੁਸੀਂ ਕੋਈ ਕਮੇਟੀ ਨੂੰ ਲਿਖ ਕੇ ਦਿੱਤਾ ਸੀ ਵੀ ਇਸ ਤੋਂ?
ਲਿਖ ਕੇ ਛੇ ਮਹੀਨੇ ਵੀਰੇ ਇਹਨਾਂ ਨੂੰ ਪਹਿਲਾਂ ਲਿ- ਲਿਖ ਕੇ ਦੇਣਾ ਪੈਂਦਾ, ਉਹ ਲਿਖ ਕੇ ਦਿੱਤਾ ਸੀ ਉਦੋਂ ਬਾਲੀ ਸਰ ਤੇ ਗਈ ਉਹ ਵੀ ਭਾਈ ਗਾਹਾਂ ਨੂੰ ਮੈਂ ਕੂੜਾ ਹਟਾਉਂਦਾ ਨਹੀਂ, ਵੀ ਨਾਲ ਦੀ ਨਾਲ ਮੇਰੇ ਖੇਤ ਚੋਂ ਕੂੜਾ ਚੱਕਿਆ ਜਾਵੇ, ਜਦੋਂ ਥੋੜਾ ਟਾਈਮ ਖਤਮ ਹੋ ਜਾਊਗਾ ਵੀ ਮੇਰੇ ਖੇਤ ਚੋਂ ਕੂੜਾ ਚੱਕਿਆ ਜਾਵੇ।
ਅੱਛਾ ਜੀ। ਹੂੰ ਹੂੰ ਹੂੰ।
ਇਹਨਾਂ ਨੇ ਬਥੇਰੇ ਕਿਹਾ ਵੀ ਹਾਂ ਚੱਕਾਂਗੇ ਜੀ ਅਸੀਂ, ਪਰ ਚੱਕਿਆ ਹੁਣ ਤੱਕ ਨਹੀਂ। ਮੈਂ ਗੇੜੇ ਮਾਰਦਾ ਰਿਹਾ।
ਕਿੰਨੇ ਮਹੀਨੇ ਹੋ ਗਏ ਹੁਣ ਤੁਹਾਨੂੰ ਗੇੜੇ ਮਾਰਦੇ ਨੂੰ?
ਵੀਰੇ ਹੋ ਗਏ ਮੈਨੂੰ ਅੱਠ ਨੌ ਨੌ ਮਹੀਨੇ, ਦਸ ਮਹੀਨੇ ਹੋ ਗਏ ਪੂਰੇ।
ਆ ਦਸਵਾਂ ਚੱਲਦਾ ਹੈ। ਇਹਨਾਂ ਦੇ ਕੋਈ ਕੰਨੀ ਜੂੰ ਨਹੀਂ ਸਰਕੀ।
ਕੀ ਲੱਗਦਾ ਫਿਰ ਜਿਹੜਾ ਨਵੇਂ ਡੰਪ ਤੇ ਧਰਨਾ ਇਸ ਕਰਕੇ ਲਵਾਉਣਾ ਪਿਆ?
ਨਹੀਂ ਵੀਰੇ, ਮੋਰਚਾ ਲਾਇਆ ਹੈ, ਧਰਨਾ ਨਹੀਂ ਲਾਇਆ ਹੈ, ਆਪਦਾ ਮੋਰਚਾ ਲਾਇਆ ਵੀ ਇਹ ਸਾਡਾ ਕੰਮ ਹੋਵੇ, ਕਿਉਂਕਿ ਮੈਨੂੰ ਬਾਹਰ ਮੇਰੇ ਤਿੰਨ ਫਸਲਾਂ ਮਰ ਗਈਆਂ। ਮੈਨੂੰ ਇਹਦਾ ਬਣਦਾ ਜਿਹੜਾ ਜਿੰਨਾ ਵੀ ਉਹਨਾਂ ਦਾ ਕਰਿਆ ਹੈ ਸੀ, ਜਾਂ ਤਾਂ ਉਹਨਾਂ ਦੇ ਅਫਸਰਾਂ ਦੀ ਤਨਖਾਹ ਚੋਂ ਕੱਟ ਕੇ ਦੇਣ, ਕਿਤੋਂ ਮਰਜ਼ੀ ਦੇਵੇ ਗੌਰਮੈਂਟ ਮੈਨੂੰ ਦੇਵੇ। ਮੇਰਾ ਛੇ ਲੱਖ ਬਣਦਾ, ਉਹਨਾਂ ਦੀ ਨਲਾਇਕੀ ਕਾਰਨ ਬਣਦਾ। ਨਹੀਂ ਜੇ ਉਹ ਸਹੀ ਹੁੰਦੇ ਬੰਦੇ ਤਾਂ ਉਹਦੀ ਚੱਕ ਕੇ ਪਰਾਂ ਕਰ ਦਿੰਦੇ, ਨਾ ਸਰਕਾਰ ਨੂੰ ਵਿਪਤਾ ਪੈਣੀ ਤੀ, ਨਾ ਮੈਨੂੰ ਪੈਣੀ ਤੀ, ਨਾ ਜਿਹੜੀ ਮੋ- ਲੋਕਾਂ ਨੂੰ ਪੈਣੀ ਤੀ। ਜਿਹੜੀ Sangrur 'ਚ ਲੋਕਾਂ ਨੂੰ ਵਿਪਤਾ ਪਈ ਆ, ਉਹ ਵੀ ਨਹੀਂ ਪੈਣੀ ਤੀ ਜੇ ਉਹਨਾਂ ਦਾ ਕੰਮ ਸਹੀ ਕੀਤਾ ਹੁੰਦਾ। ਉਹਨਾਂ ਨੇ ਕੰਮ ਸਹੀ ਨਹੀਂ ਕੀਤਾ ਵੀਰੇ। ਮੈਨੂੰ ਮੰਗ ਤਾਂ ਇਹੀ ਕਰਦੇ ਆ ਵੀ ਇਹਦੇ ਪੈਸੇ ਦਿੱਤੇ ਜਾਣ ਸਾਨੂੰ, ਸਾਡੇ ਕੋਲ ਕਿਰਾਇਆ ਦਿੱਤਾ ਜਾਵੇ ਵਾਹਣ ਦਾ।
ਕੀ ਮੰਗ ਕਰਦੇ ਹੋ?
ਕੂੜਾ ਪਿਆ ਇਹ ਕਿਹੜਾ ਬਾਈ, ਵਾਹਣ ਬੀਜ ਲਿਆ ਸਾਹਮਣੇ ਪਿਆ ਹੈਗਾ। ਛੇ ਲੱਖ ਬਣਦਾ ਵੀਰੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।